ਹੈਲੋ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਸਾਈਕੋਲੋਜੀ ਦੀਆਂ ਲਰਨਿੰਗ ਥਿਊਰੀ ਸਟਾਰਟ ਕਰਨ ਲੱਗੇ ਹਾਂ। ਫਰਸਟ ਥਿਊਰੀ ਡਿਸਕਸ ਕਰਾਂਗੇ ਆਪਾਂ ਅੱਜ ਦੀ ਵੀਡੀਓ ਵਿੱਚ, ਟ੍ਰਾਇਲ ਐਂਡ ਐਰਰ ਥਿਊਰੀ, ਯਤਨ ਅਤੇ ਭੁੱਲ ਦਾ ਸਿਧਾਂਤ। ਇਹ ਸਿਧਾਂਤ ਸੀ ਜਿਹੜਾ ਇਹ ਈ ਐਲ ਥੌਰਨਡਾਈਕ ਦੁਆਰਾ ਦਿੱਤਾ ਗਿਆ ਸੀ, ਠੀਕ ਹੈ। ਸਭ ਤੋਂ ਪਹਿਲਾਂ ਆਪਾਂ ਈ ਐਲ ਥੌਰਨਡਾਈਕ ਬਾਰੇ ਡਿਸਕਸ ਕਰਦੇ ਹਾਂ। ਈ ਐਲ ਥੌਰਨਡਾਈਕ ਸੀਗੇ ਜਿਹੜੇ ਇੱਕ ਅਮਰੀਕਨ ਸਾਈਕੋਲੋਜਿਸਟ ਸੀਗੇ, ਠੀਕ ਹੈ। ਇਹਨਾਂ ਦਾ ਜਨਮ ਸੀ ਜਿਹੜਾ ਅਠਾਰਾਂ ਸੌ ਚੁਹੱਤਰ ਈਸਵੀ ਵਿੱਚ ਹੋਇਆ ਸੀ, ਠੀਕ ਹੈ। ਐਂਡ ਡੈਥ ਕਦੋਂ ਹੋਈ ਸੀ? ਉੱਨੀ ਸੌ ਉਣੰਜਾ ਈਸਵੀ ਵਿੱਚ। ਕਿੰਨਾ ਟਾਈਮ ਪੀਰੀਅਡ ਇਹਨਾਂ ਨੇ ਇਸ ਧਰਤੀ ਤੇ ਬਿਤਾਇਆ? ਅਠਾਰਾਂ ਸੌ ਚੁਹੱਤਰ ਤੋਂ ਲੈ ਕੇ ਉੱਨੀ ਸੌ ਉਣੰਜਾ ਤੱਕ ਦਾ, ਠੀਕ ਹੈ। ਈ ਐਲ ਥੌਰਨਡਾਈਕ ਸੀਗੇ ਜਿਹੜੇ, ਇਹਨਾਂ ਨੇ ਐਨੀਮਲ ਬਿਹੇਵੀਅਰ ਤੇ ਸਟੱਡੀ ਕੀਤੀ ਸੀ, ਠੀਕ ਹੈ। ਇਹਨਾਂ ਨੇ ਲਗਭਗ ਪੰਜਾਹ ਸਾਲ ਸੀ ਜਿਹੜਾ ਐਜੂਕੇਸ਼ਨਲ ਫੀਲਡ ਵਿੱਚ ਕੰਮ ਕੀਤਾ ਸੀ, ਠੀਕ ਹੈ। ਇਹਨਾਂ ਨੂੰ father of modern educational psychologist ਵੀ ਕਿਹਾ ਜਾਂਦਾ, ਠੀਕ ਹੈ। ਕਈ ਵਾਰ ਕੁਐਸਚਨ ਹੈ ਜਿਹੜਾ ਪੇਪਰ ਵਿੱਚ ਰਿਪੀਟ ਹੋ ਚੁੱਕਿਆ ਕਿ father of modern educational psychologist ਕੌਣ ਨੇ? ਈ ਐਲ ਥੌਰਨਡਾਈਕ, ਐਡਵਰਡ ਲੀ ਥੌਰਨਡਾਈਕ, ਠੀਕ ਹੈ। ਈ ਐਲ ਥੌਰਨਡਾਈਕ ਦੁਆਰਾ ਦੋ ਬੁੱਕਸ ਦਿੱਤੀਆਂ ਗਈਆਂ ਸੀ, Educational Psychology and Animal Intelligence, ਠੀਕ ਹੈ। ਈ ਐਲ ਥੌਰਨਡਾਈਕ ਦੁਆਰਾ ਇਸ ਥਿਊਰੀ ਵਿੱਚ ਕੈਟ ਤੇ ਐਕਸਪੈਰੀਮੈਂਟ ਕੀਤਾ ਗਿਆ ਸੀ, ਠੀਕ ਹੈ। ਇਹਨਾਂ ਨੇ ਇੱਕ ਗੱਲ ਕਹੀ ਸੀ ਕਿ ਅਗਰ ਬਿਹੇਵੀਅਰ ਆ ਜਿਹੜਾ ਡਿਜ਼ਾਇਰੇਬਲ ਹੁੰਦਾ ਤਾਂ ਕੀ ਆ ਉਹ ਰਿਪੀਟਡ ਹੁੰਦਾ, ਅਗਰ ਅਨਡਿਜ਼ਾਇਰੇਬਲ ਹੁੰਦਾ ਤਾਂ ਕੀ ਆ ਉਹ ਅਨਰਿਪੀਟਡ ਹੁੰਦਾ। ਮਤਲਬ ਕਿ ਕੋਈ ਵੀ ਜਦੋਂ ਚੰਗਾ ਵਿਵਹਾਰ ਕਰਦਾ ਤਾਂ ਜਦੋਂ ਆਪਾਂ ਉਹਨੂੰ ਕੋਈ ਵੀ ਰਿਵਾਰਡ ਦਿੰਦੇ ਆ ਤਾਂ ਉਸ ਬਿਹੇਵੀਅਰ ਨੂੰ ਉਹ ਰਿਪੀਟ ਕਰਦਾ ਰਹਿੰਦਾ ਉਸ ਰਿਵਾਰਡ ਦੇ ਲਈ, ਠੀਕ ਹੈ। ਉਹ ਬਿਹੇਵੀਅਰ ਕੀ ਹੁੰਦਾ? ਡਿਜ਼ਾਇਰੇਬਲ ਬਿਹੇਵੀਅਰ ਹੁੰਦਾ ਤੇ ਉਹ ਕੀ ਹੁੰਦਾ? ਰਿਪੀਟਡ ਹੁੰਦਾ, ਠੀਕ ਹੈ। ਐਂਡ ਨੈਕਸਟ, ਜਦੋਂ ਆਪਾਂ ਕੋਈ ਵੀ ਬੁਰਾ ਵਿਵਹਾਰ ਕਰਦੇ ਆ ਤਾਂ ਉਸ ਲਈ ਆਪਾਂ ਨੂੰ ਪਨਿਸ਼ਮੈਂਟ ਦਿੱਤੀ ਜਾਂਦੀ ਆ, ਤਾਂ ਆਪਾਂ ਉਸ ਡਰ ਦੇ ਕਰਕੇ ਉਸ ਕੰਮ ਨੂੰ ਦੁਬਾਰਾ ਨਹੀਂ ਦੁਹਰਾਵਾਂਗੇ, ਤਾਂ ਉਹ ਕੀ ਹੁੰਦਾ? ਅਨਰਿਪੀਟਡ ਹੁੰਦਾ, ਠੀਕ ਹੈ। ਇਹਨਾਂ ਨੇ ਕੈਟ ਦੇ ਉੱਪਰ ਐਕਸਪੈਰੀਮੈਂਟ ਕੀਤਾ ਸੀ, ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ। ਐਕਸਪੈਰੀਮੈਂਟ ਕੀ ਕੀਤਾ ਸੀ ਉਹ ਜਾਣਦੇ ਆ। ਇੱਕ ਕੈਟ ਸੀਗੀ ਤੇ ਉਹਨੂੰ ਉਹਨਾਂ ਨੇ ਨਾ ਇੱਕ ਪਿੰਜਰੇ ਵਿੱਚ ਕੈਦ ਕਰ ਲਿਆ ਸੀ, ਠੀਕ ਹੈ। ਇੱਕ ਪਿੰਜਰਾ ਲਿਆ ਸੀ ਜਿਹਦੇ ਵਿੱਚ ਇੱਕ ਕੈਟ ਨੂੰ ਕੈਦ ਕਰ ਲਿਆ ਸੀਗਾ ਤੇ ਉਹਦੇ ਵਿੱਚ ਇੱਕ ਦਰਵਾਜ਼ਾ ਰੱਖਿਆ ਸੀ, ਠੀਕ ਹੈ। ਐਂਡ ਜਿਹੜਾ ਉਹ ਦਰਵਾਜ਼ਾ ਸੀ ਉਹ ਆਪਣੇ ਸਿੰਪਲ ਦਰਵਾਜ਼ੇ ਵਾਂਗ ਨਹੀਂ ਸੀ, ਜਿਵੇਂ ਆਪਣੇ ਡੋਰ ਹੁੰਦੇ ਨੇ ਨਾ ਰੂਮਸ ਦੇ, ਉੱਦਾਂ ਦਾ ਡੋਰ ਨਹੀਂ ਸੀਗਾ ਉਹ, ਇੱਕ ਅਲੱਗ ਤਰ੍ਹਾਂ ਦਾ ਡੋਰ ਸੀਗਾ ਜਿਹੜਾ ਕਿ ਇੱਕ ਬਟਨ ਦੇ ਥਰੂ ਖੁੱਲ੍ਹਦਾ ਸੀ, ਠੀਕ ਹੈ। ਉਹਨੇ ਉਸ ਪਿੰਜਰੇ ਦੇ ਵਿੱਚ ਕੋਈ ਅਜਿਹੀ ਜਗ੍ਹਾ 'ਤੇ ਇੱਕ ਬਟਨ ਰੱਖਿਆ ਹੋਇਆ ਸੀ ਜਿਹੜਾ ਕਿ ਉਸ ਬਿੱਲੀ ਨੂੰ ਦਿਖਾਈ ਨਹੀਂ ਸੀ ਦੇ ਸਕਦਾ, ਜਿਹਨੂੰ ਦਬਾਉਣ 'ਤੇ ਜਿਹੜਾ ਉਹ ਡੋਰ ਸੀ ਜਿਹੜਾ ਉਹ ਖੁੱਲ੍ਹ ਜਾਂਦਾ ਸੀ, ਠੀਕ ਹੈ। ਉਹਦੇ ਬਾਹਰ ਉਹਨੇ ਦੁੱਧ ਰੱਖਿਆ ਸੀ। ਤੁਹਾਨੂੰ ਵੀ ਪਤਾ ਬਿੱਲੀ ਜ਼ਿਆਦਾਤਰ ਦੁੱਧ ਵੱਲ ਅਟਰੈਕਟ ਹੁੰਦੀ ਹੈ, ਠੀਕ ਹੈ। ਦੁੱਧ ਹੈ ਜਿਹੜਾ ਉਹਦਾ ਮਨਪਸੰਦੀਦਾ ਭੋਜਨ ਹੈ, ਠੀਕ ਹੈ। ਤਾਂ ਉਹਨੇ ਬਾਹਰ ਕੀ ਰੱਖਿਆ ਸੀ? ਦੁੱਧ ਰੱਖਿਆ ਸੀ। ਪਿੰਜਰੇ ਦੇ ਬਾਹਰ ਕੀ ਰੱਖਿਆ ਸੀ? ਦੁੱਧ ਰੱਖਿਆ ਸੀ। ਤੇ ਉਹ ਬਿੱਲੀ ਨੂੰ ਮਤਲਬ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਉਹਨੂੰ ਕੀ ਸੀ, ਉਹ ਦੁੱਧ ਚਾਹੀਦਾ ਸੀ, ਯਾਨੀ ਕਿ ਉਹਨੂੰ ਭੁੱਖ ਲੱਗੀ ਸੀ, ਉਹਨੇ ਉਹ ਦੁੱਧ ਪੀਣਾ ਸੀ, ਠੀਕ ਹੈ। ਤਾਂ ਬਹੁਤ ਜ਼ਿਆਦਾ ਉਹ ਕੋਸ਼ਿਸ਼ਾਂ ਕਰਦੀ ਆ ਉਸ ਪਿੰਜਰੇ ਦੇ ਵਿੱਚੋਂ ਨਿਕਲਣ ਲਈ, ਕਦੇ ਉਹ ਪਿੰਜਰੇ ਦੇ ਇੱਧਰ ਜਾਂਦੀ ਆ, ਕਦੇ ਉਹ ਉੱਧਰ ਜਾਂਦੀ ਆ, ਕਦੇ ਉਹ ਉੱਪਰ ਨੂੰ, ਕਦੇ ਉਹ ਨੀਚੇ ਨੂੰ, ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਦੀ ਆ ਉਹ। ਬਹੁਤ ਜ਼ਿਆਦਾ ਕੋਸ਼ਿਸ਼ਾਂ ਕਰਨ ਦੇ ਬਾਅਦ ਉਸਦਾ ਪੈਰ ਅਚਾਨਕ ਹੀ ਉਸ ਬਟਨ ਦੇ ਉੱਪਰ ਹੈ ਜਿਹੜਾ ਟਿਕ ਜਾਂਦਾ, ਗੇਟ ਖੁੱਲ੍ਹ ਜਾਂਦਾ ਅਤੇ ਬਿੱਲੀ ਹੈ ਜਿਹੜੀ ਉਹ ਬਾਹਰ ਆ ਕੇ ਦੁੱਧ ਪੀ ਕੇ ਆਪਣੀ ਭੁੱਖ ਹੈ ਜਿਹੜੀ ਮਿਟਾ ਲੈਂਦੀ ਆ। ਇਸੇ ਤਰ੍ਹਾਂ ਹੀ ਨੈਕਸਟ ਡੇ ਥੋਰਨਡਾਈਕ ਨੇ ਉਹੀ ਕੀਤਾ। ਨੈਕਸਟ ਡੇ ਫਿਰ ਬਿੱਲੀ ਨੂੰ ਬੰਦ ਕਰ ਦਿੱਤਾ ਅਤੇ ਫਿਰ ਬਿੱਲੀ ਨੇ ਕੋਸ਼ਿਸ਼ਾਂ ਕੀਤੀਆਂ ਇੱਧਰ ਉੱਧਰ ਭਟਕਣ ਦੀਆਂ। ਫਿਰ ਉਹਨੂੰ ਉਸ ਚੀਜ਼ ਦਾ ਪਤਾ ਸੀ ਕਿ ਇਹਦੇ ਅੰਦਰ ਕੋਈ ਚੀਜ਼ ਹੈ ਜਿਹਦੇ ਥਰੂ ਇਹ ਗੇਟ ਖੁੱਲ੍ਹ ਜਾਂਦਾ, ਠੀਕ ਹੈ। ਤਾਂ ਉਸਨੇ ਫਿਰ ਤੋਂ ਕੋਸ਼ਿਸ਼ਾਂ ਆਪਣੀਆਂ ਜਾਰੀ ਰੱਖੀਆਂ। ਪਿਛਲੇ ਟਰਾਈ ਦੀ ਤਰ੍ਹਾਂ ਇਸ ਟਰਾਈ ਵਿੱਚ ਵੀ ਉਸਦਾ ਪੈਰ ਆ ਜਿਹੜਾ ਬਹੁਤ ਕੋਸ਼ਿਸ਼ਾਂ ਦੇ ਬਾਅਦ ਉਸ ਅਚਾਨਕ ਹੀ ਉਸ ਬਟਨ 'ਤੇ ਜਿਹੜਾ ਕਲਿੱਕ ਹੋ ਜਾਂਦਾ। ਉਸ ਤੋਂ ਬਾਅਦ ਗੇਟ ਆ ਜਿਹੜਾ ਖੁੱਲ੍ਹ ਜਾਂਦਾ ਅਤੇ ਬਾਹਰ ਆ ਕੇ ਉਹ ਦੁੱਧ ਪੀ ਕੇ ਆਪਣੀ ਭੁੱਖ ਹੈ ਜਿਹੜੀ ਮਿਟਾ ਲੈਂਦੀ ਆ। ਇਹ ਐਕਸਪੈਰੀਮੈਂਟ ਉਹਨਾਂ ਨੇ ਬਹੁਤ ਦਿਨ ਤੱਕ ਕੀਤਾ। ਲਾਸਟ ਦਿਨ ਜਦੋਂ ਕਿ ਬਿੱਲੀ ਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਜਗ੍ਹਾ ਦੇ ਉੱਤੇ ਬਟਨ ਰੱਖਿਆ ਹੋਇਆ ਜਿਹਦੇ ਥਰੂ ਕਿ ਗੇਟ ਆ ਜਿਹੜਾ ਇਹ ਖੁੱਲ੍ਹ ਜਾਂਦਾ। ਜਦੋਂ ਲਾਸਟ ਦਿਨ ਥੋਰਨਡਾਈਕ ਬਿੱਲੀ ਨੂੰ ਅੰਦਰ ਬੰਦ ਕਰਦਾ ਤਾਂ ਉਹ ਬਿੱਲੀ ਨੂੰ ਉਸ ਚੀਜ਼ ਦਾ ਪਤਾ ਲੱਗ ਚੁੱਕਿਆ ਸੀ ਕਿ ਇਸ ਜਗ੍ਹਾ ਦੇ ਉੱਪਰ ਇੱਕ ਬਟਨ ਹੈ ਜਿਹਦੇ ਥਰੂ ਇਹ ਗੇਟ ਆ ਜਿਹੜਾ ਖੁੱਲ੍ਹ ਜਾਂਦਾ। ਤਾਂ ਉਹ ਵਿਦਇਨ ਵਨ ਸੈਕਿੰਡ ਦੇ ਵਿੱਚ ਉਸ ਬਟਨ ਨੂੰ ਦੱਬ ਕੇ ਗੇਟ ਖੋਲ੍ਹ ਲੈਂਦੀ ਆ ਅਤੇ ਬਾਹਰ ਆ ਕੇ ਜਿਹੜਾ ਦੁੱਧ ਪੀ ਕੇ ਆਪਣੀ ਭੁੱਖ ਹੈ ਜਿਹੜੀ ਮਿਟਾ ਲੈਂਦੀ ਆ, ਠੀਕ ਹੈ। ਇਹ ਐਕਸਪੈਰੀਮੈਂਟ ਉਹਨਾਂ ਨੇ ਕੀਤਾ ਸੀ। ਮਤਲਬ ਇਹਦਾ ਕੀ ਮਤਲਬ ਸੀ? Trial and error theory ਉਹਨਾਂ ਨੇ ਦਿੱਤੀ ਸੀ ਇਸ ਐਕਸਪੈਰੀਮੈਂਟ 'ਚ। ਮਤਲਬ ਜਿਵੇਂ ਵੀ ਆਪਾਂ ਟਰਾਇਲ ਆ ਜਿਹੜੇ ਕਰਦੇ ਰਹਿੰਦੇ ਆ, ਉਵੇਂ ਉਵੇਂ ਆਪਣੇ ਐਰਰ ਨੇ ਜਿਹੜੇ ਉਹ ਖਤਮ ਹੁੰਦੇ ਜਾਂਦੇ ਨੇ, ਠੀਕ ਹੈ। ਕੋਸ਼ਿਸ਼ਾਂ ਆਪਾਂ ਜਿੰਨੀਆਂ ਵਧਾਉਂਦੇ ਜਾਂਦੇ ਹਾਂ, ਉਵੇਂ ਉਵੇਂ ਆਪਣੀਆਂ ਗਲਤੀਆਂ ਨੇ ਜਿਹੜੀਆਂ ਉਹ ਡਿਕਰੀਜ਼ ਹੁੰਦੀਆਂ ਜਾਂਦੀਆਂ ਨੇ, ਠੀਕ ਹੈ। ਗਲਤੀਆਂ ਨੇ ਜਿਹੜੀਆਂ ਉਹ ਘਟਦੀਆਂ ਜਾਂਦੀਆਂ ਨੇ, ਠੀਕ ਹੈ। ਇਸ ਤੋਂ ਬਾਅਦ ਈ ਐਲ ਥੋਰਨਡਾਈਕ ਦੁਆਰਾ ਇਸ ਥਿਊਰੀ ਵਿੱਚ ਤਿੰਨ ਪ੍ਰਾਇਮਰੀ ਲਾਜ਼ ਦਿੱਤੇ ਗਏ ਸੀ। ਤਿੰਨ ਪ੍ਰਾਇਮਰੀ ਲਾਅ ਕਿਹੜੇ ਸੀ? ਸਭ ਤੋਂ ਪਹਿਲਾ ਲਾਅ ਕਿਹੜਾ ਦਿੱਤਾ ਸੀ ਉਹਨਾਂ ਨੇ? Primary law, law of readiness. Law of readiness means ਸਭ ਤੋਂ ਪਹਿਲਾਂ ਕੰਮ ਲਈ ਪ੍ਰਪੇਅਰ ਕਰਨਾ, ਠੀਕ ਹੈ। ਪ੍ਰਪੇਅਰ ਕਰਨਾ ਮੀਨਜ਼ ਕਿਵੇਂ ਕਿ ਜਿਵੇਂ ਉਹ ਕੈਟ ਉਹਨੇ ਅੰਦਰ ਬੰਦ ਕੀਤੀ ਸੀ, ਅਗਰ ਉਹ ਕੈਟ ਪਹਿਲਾਂ ਤੋਂ ਹੀ ਰੱਜੀ ਹੋਵੇ, ਠੀਕ ਹੈ, ਉਸ ਨੂੰ ਆਪਾਂ ਪਹਿਲਾਂ ਪ੍ਰਪੇਅਰ ਨਾ ਕਰਾਂਗੇ ਤਾਂ ਉਹ ਕੀ ਆ, ਉਸ ਪਿੰਜਰੇ ਦੇ ਵਿੱਚ ਬੰਦ ਬੈਠੀ ਰਹੂਗੀ, ਪਰ ਉਹ ਕੋਈ ਵੀ ਕੋਸ਼ਿਸ਼ ਹੈ ਜਿਹੜੀ ਨਹੀਂ ਕਰੂਗੀ। ਅਗਰ ਉਹ ਦੁੱਧ ਪੀਣ ਲਈ ਚਾਹਵਾਨ ਹੋਊਗੀ ਤਾਂ ਹੀ ਉਹ ਕੋਸ਼ਿਸ਼ਾਂ ਕਰ ਰਹੀ ਸੀ, ਅਗਰ ਨਹੀਂ ਹੋਊਗੀ ਤਾਂ ਉਹ ਕਿਉਂ ਕੋਸ਼ਿਸ਼ਾਂ ਕਰੂਗੀ? ਉਹ ਅੰਦਰ ਹੀ ਬੈਠੀ ਰਹੂਗੀ, ਠੀਕ ਹੈ। ਇਸ ਲਈ ਉਹਨਾਂ ਨੇ ਪਹਿਲਾ ਲਾਅ ਦਿੱਤਾ ਸੀ ਕਿ ਲਾਅ ਆਫ ਰੈਡੀਨੈਸ ਮੀਨਜ਼ ਕਿ ਸਭ ਤੋਂ ਪਹਿਲਾਂ ਉਸ ਕੰਮ ਲਈ ਆਪਾਂ ਉਸ ਨੂੰ ਪ੍ਰਪੇਅਰ ਕੀਤਾ, ਮਤਲਬ ਉਸ ਕੰਮ ਨੂੰ ਕਰਨ ਲਈ ਉਸ ਬਿੱਲੀ ਨੂੰ ਪਹਿਲਾਂ ਪ੍ਰਪੇਅਰ ਕੀਤਾ ਗਿਆ ਸੀ, ਠੀਕ ਹੈ। ਤਾਂ ਹੀ ਉਸਨੇ ਬਹੁਤ ਜ਼ਿਆਦਾ ਟਰਾਇਲ ਕੀਤੇ ਔਰ ਇੱਕ ਇੱਕ ਟਾਈਮ ਵਿੱਚ ਉਹ ਕਾਮਯਾਬ ਵੀ ਹੋ ਜਾਂਦੀ ਸੀ, ਠੀਕ ਹੈ। ਇਹਦਾ ਮਤਲਬ ਕੀ ਹੈ? ਮਤਲਬ ਬਿੱਲੀ ਨੂੰ ਬਹੁਤ ਜ਼ਿਆਦਾ ਦਿਨਾਂ ਤੋਂ ਉਹਨਾਂ ਨੇ ਕੀ ਰੱਖਿਆ ਸੀ? ਭੁੱਖਾ ਰੱਖਿਆ ਸੀ।
ਠੀਕ ਹੈ। ਇਸ ਲਈ ਉਹਨੂੰ ਭੁੱਖ ਲੱਗੀ ਹੁੰਦੀ ਸੀ, ਤਾਂ ਹੀ ਉਹ ਕੋਸ਼ਿਸ਼ਾਂ ਕਰਦੀ ਸੀ, ਇੱਧਰ ਉੱਧਰ ਭੱਜਦੀ ਸੀ, ਉਹਨੇ ਦੁੱਧ ਹੈ ਜਿਹੜਾ ਪੀਣਾ ਹੁੰਦਾ ਸੀ। ਅਗਰ ਉਸਨੂੰ ਭੁੱਖ ਹੀ ਨਾ ਲੱਗੀ ਹੋਵੇ, ਉਹਨੇ ਦੁੱਧ ਨਹੀਂ ਪੀਣਾ ਸੀ। ਮਤਲਬ ਉਹਨੇ ਕੋਸ਼ਿਸ਼ਾਂ ਹੀ ਨਹੀਂ ਸੀ ਕਰਨੀਆਂ ਬਾਹਰ ਦੁੱਧ ਤੱਕ ਪਹੁੰਚਣ ਦੀਆਂ, ਠੀਕ ਹੈ। ਨੈਕਸਟ ਸੈਕਿੰਡ ਲਾਅ ਹੈਗਾ law of exercise. Law of exercise means revision ਕਰਨਾ, ਮਤਲਬ ਕਿ ਬਾਰ-ਬਾਰ ਉਸ ਚੀਜ਼ ਨੂੰ ਰਿਵਾਈਜ਼ ਕਰਨਾ, ਠੀਕ ਹੈ। ਜਿਵੇਂ ਉਸ ਬਿੱਲੀ ਨੇ ਅੰਦਰ ਪਿੰਜਰੇ ਦੇ ਵਿੱਚ ਬੰਦ ਰਹਿ ਕੇ ਬਾਰ-ਬਾਰ ਕੋਸ਼ਿਸ਼ ਕਰਦੀ ਸੀ ਉਹ, ਠੀਕ ਹੈ। ਇਹਦੇ ਵਿੱਚ ਕੀ ਦੱਸਿਆ ਹੋਇਆ ਆਪਾਂ ਨੂੰ? ਲਾਅ ਆਫ ਐਕਸਰਸਾਈਜ਼ ਮੀਨਜ਼ ਜਿਵੇਂ ਜਿਵੇਂ ਆਪਾਂ ਕੋਸ਼ਿਸ਼ਾਂ ਕਰਦੇ ਰਹਿੰਦੇ ਹਾਂ, ਉਵੇਂ ਉਵੇਂ ਆਪਾਂ ਕਾਮਯਾਬੀ ਤੱਕ ਪਹੁੰਚ ਜਾਂਦੇ ਹਾਂ, ਠੀਕ ਹੈ। ਐਕਸਰਸਾਈਜ਼ ਕਾਮਯਾਬੀ ਤੱਕ ਪਹੁੰਚਾਉਣ ਲਈ ਮਦਦ ਕਰਦੀ ਆ ਐਂਡ ਐਕਸਰਸਾਈਜ਼ ਆ ਜਿਹੜੀ ਆਪਾਂ ਨੂੰ ਸਟਰੋਂਗ ਵੀ ਬਣਾਉਂਦੀ ਆ, ਠੀਕ ਹੈ। ਮਤਲਬ ਜਿਵੇਂ ਜਿਵੇਂ ਕੈਟ ਆ ਜਿਹੜੀ ਉਹ ਉਸ ਪਿੰਜਰੇ ਦੇ ਵਿੱਚ ਬੰਦ ਸੀ, ਉਹ ਆਪਣੀਆਂ ਕੋਸ਼ਿਸ਼ਾਂ ਨੂੰ ਮਤਲਬ ਜ਼ਿਆਦਾ ਤੋਂ ਜ਼ਿਆਦਾ ਵਧਾਉਂਦੀ ਗਈ, ਉਸ ਹਿਸਾਬ ਨਾਲ ਹੀ ਉਹ ਆਪਣੀ ਕਾਮਯਾਬੀ ਦੇ ਬਹੁਤ ਨੇੜੇ ਆ ਜਾਂਦੀ ਸੀ, ਠੀਕ ਹੈ। ਮਤਲਬ ਕਿ ਉਹ ਦੁੱਧ ਤੱਕ ਜਲਦੀ ਪਹੁੰਚ ਜਾਂਦੀ ਸੀ, ਠੀਕ ਹੈ। ਨੈਕਸਟ ਹੈਗਾ law of effect. Law of effect means ਜਦੋਂ ਉਹ ਉਸ ਦੁੱਧ ਤੱਕ ਪਹੁੰਚ ਜਾਂਦੀ ਸੀ, ਉਹਨੂੰ ਇੱਕ ਖੁਸ਼ੀ ਵਾਲੀ ਸੈਟਿਸਫੈਕਸ਼ਨ ਹੈ ਜਿਹੜੀ ਉਸਦੇ ਮਨ ਨੂੰ ਮਿਲ ਜਾਂਦੀ ਸੀ, ਯਾਨੀ ਕਿ ਉਹ ਦੁੱਧ ਪੀ ਕੇ ਆਪਣੀ ਭੁੱਖ ਹੈ ਜਿਹੜੀ ਮਿਟਾ ਲੈਂਦੀ ਸੀ, ਠੀਕ ਹੈ। ਇਹ ਕੀ ਹੈ? ਲਾਅ ਆਫ ਇਫੈਕਟ ਵਿੱਚ ਆਪਾਂ ਨੂੰ ਕੀ ਹੈ? ਮੋਟੀਵੇਸ਼ਨ ਵੀ ਮਿਲਦੀ ਹੈ। ਕਈ ਵਾਰ ਪੇਪਰ ਵਿੱਚ ਕੁਐਸਚਨ ਇਹ ਪੁੱਛਿਆ ਜਾਵੇ ਕਿ ਕਿਹੜੇ ਲਾਅ ਆਪਾਂ ਨੂੰ ਮੋਟੀਵੇਟ ਕਰਦਾ, ਕਿ ਥੋਰਨਡਾਈਕ ਦੀ ਥਿਊਰੀ ਦਾ ਕਿਹੜਾ ਲਾਅ ਆਪਾਂ ਨੂੰ ਮੋਟੀਵੇਟ ਕਰਦਾ, ਕਿਹੜਾ ਲਾਅ ਆ? ਲਾਅ ਆਫ ਇਫੈਕਟ, ਠੀਕ ਹੈ। ਇਹਦੇ ਨਾਲ ਕੀ ਆਪਾਂ ਨੂੰ ਮੋਟੀਵੇਸ਼ਨ ਵੀ ਮਿਲਦੀ ਆ ਕਿਸੇ ਵੀ ਚੀਜ਼ ਤੱਕ ਪਹੁੰਚਣ ਦੀ, ਉਸ ਕੰਮ ਤੱਕ ਪਹੁੰਚਣ ਲਈ ਆਪਾਂ ਨੂੰ ਸੈਟਿਸਫੈਕਸ਼ਨ ਮਿਲ ਜਾਂਦੀ ਆ ਖੁਸ਼ੀ ਵਾਲੀ, ਠੀਕ ਹੈ। ਦੁੱਖ, ਇਸ ਲਾਅ ਨੂੰ ਦੁੱਖ ਸੁੱਖ ਦਾ ਸਿਧਾਂਤ ਵੀ ਕਿਹਾ ਜਾਂਦਾ, ਪੇਨ ਐਂਡ ਪਲੈਜ਼ਰ ਵੀ ਕਿਹਾ ਜਾਂਦਾ। ਮਤਲਬ ਕਿ ਜਦੋਂ ਬਿੱਲੀ ਪਿੰਜਰੇ ਦੇ ਵਿੱਚ ਕੈਦ ਹੁੰਦੀ ਆ, ਉਹ ਦੁੱਖ ਵਿੱਚ ਹੁੰਦੀ ਆ, ਠੀਕ ਹੈ। ਕੋਸ਼ਿਸ਼ਾਂ ਕਰ ਰਹੀ ਹੁੰਦੀ ਆ ਵੀ ਮੈਂ ਕਿਵੇਂ ਬਾਹਰ ਨਿਕਲਾਂ। ਉਹਨੂੰ ਨਹੀਂ ਪਤਾ ਹੁੰਦਾ ਉਸ ਬਟਨ ਦਾ ਕਿ ਕਿੱਥੇ ਬਟਨ ਹੈ ਜਿਸ ਦੇ ਥਰੂ ਇਹ ਗੇਟ ਹੈ ਜਿਹੜਾ ਉਹ ਖੁੱਲੂਗਾ। ਉਸ ਟਾਈਮ ਉਹ ਬਿੱਲੀ ਕੀ ਹੁੰਦੀ ਆ? ਦੁੱਖ ਵਿੱਚ ਹੁੰਦੀ ਆ। ਜਦੋਂ ਉਹ ਉਸ ਕੋਸ਼ਿਸ਼ਾਂ ਨੂੰ ਕਰਨ ਦੇ ਬਾਅਦ ਉਸ ਬਟਨ ਨੂੰ ਦਬਾ ਕੇ ਗੇਟ ਤੋਂ ਬਾਹਰ ਆ ਕੇ ਦੁੱਧ ਹੈ ਜਿਹੜਾ ਪੀ ਲੈਂਦੀ ਆ, ਤਾਂ ਉਹ ਕੀ ਹੈ, ਉਸ ਦੁੱਖ ਨੂੰ ਸੁੱਖ ਵਿੱਚ ਬਦਲ ਲੈਂਦੀ ਆ। ਮਤਲਬ ਕਿ ਉਹ ਦੁੱਖ ਹੈ ਜਿਹੜਾ ਉਹਦਾ ਖੁਸ਼ੀ ਵਿੱਚ ਬਦਲ ਜਾਂਦਾ, ਜਦੋਂ ਉਹ ਦੁੱਧ ਪੀ ਕੇ ਆਪਣੀ ਭੁੱਖ ਹੈ ਜਿਹੜੀ ਮਿਟਾ ਲੈਂਦੀ ਆ, ਠੀਕ ਹੈ। ਉਸਨੂੰ ਕੀ ਹੈ, ਸੈਟਿਸਫੈਕਸ਼ਨ ਹੋ ਜਾਂਦੀ ਆ। ਇਸ ਲਈ ਇਹਨੂੰ ਪੇਨ ਐਂਡ ਪਲੈਜ਼ਰ ਦਾ ਸਿਧਾਂਤ ਕਿਹਾ ਜਾਂਦਾ, ਠੀਕ ਹੈ। ਇਹ ਸੀਗੇ ਤੁਹਾਡੇ ਤਿੰਨ ਪ੍ਰਾਇਮਰੀ ਲਾਜ਼। ਨੈਕਸਟ ਇਹਨਾਂ ਨੇ ਸੈਕੰਡਰੀ ਲਾਅ ਦਿੱਤੇ ਸੀ ਅੱਠ, ਠੀਕ ਹੈ। ਸੈਕੰਡਰੀ ਲਾਜ਼ ਬਾਰੇ ਆਪਾਂ ਗੱਲ ਕਰਦੇ ਹਾਂ। ਫਸਟ ਸੈਕੰਡਰੀ ਲਾਅ ਹੈਗਾ ਲਾਅ ਆਫ ਮਲਟੀਪਲ ਰਿਸਪੌਂਸ। ਮਤਲਬ ਮਲਟੀਪਲ ਰਿਸਪੌਂਸ, ਉਹ ਕਿਵੇਂ ਰਿਸਪੌਂਸ ਦੇ ਰਹੀ ਸੀ? ਉਹਦੇ ਬਾਹਰ ਕੀ ਇੱਕ ਸਟਿਮੂਲਸ ਦਿੱਤਾ ਹੋਇਆ ਸੀ, ਫੂਡ। ਸਟਿਮੂਲਸ ਕੀ ਸੀ ਉੱਥੇ? ਫੂਡ ਸੀਗਾ, ਠੀਕ ਹੈ। ਅਗਰ ਉਹ ਫੂਡ ਨਾ ਹੁੰਦਾ ਤਾਂ ਉਸਨੇ ਉਹ ਰਿਸਪੌਂਸ ਦੇਣੇ ਸੀ? ਨਹੀਂ ਦੇਣੇ ਸੀ, ਠੀਕ ਹੈ। ਮਲਟੀਪਲ ਰਿਸਪੌਂਸ ਉਹ ਕਿਹਦੇ ਥਰੂ ਦੇ ਰਹੀ ਸੀ? ਸਟਿਮੂਲਸ ਦੇ ਥਰੂ। ਅਗਰ ਆਪਣੇ ਕੋਲ ਕੋਈ ਵੀ ਸਟਿਮੂਲਸ ਹੋਊਗਾ, ਜਿਵੇਂ ਕਿ ਤੁਸੀਂ ਹੋ, ਠੀਕ ਹੈ, ਅਗਰ ਤੁਹਾਡੀ ਜੌਬ ਆ, ਤੁਹਾਨੂੰ ਜਿਹੜੀ ਗੌਰਮੈਂਟ ਆ ਉਹ ਨਾ ਦਊਗੀ, ਤਾਂ ਤੁਸੀਂ ਇਹ ਮਿਹਨਤ ਤਾਂ ਕਰੋਗੇ ਨਹੀਂ ਨਾ। ਤੁਸੀਂ ਇਹ ਮਿਹਨਤ ਕਿਸ ਲਈ ਕਰ ਰਹੇ ਹੋ? ਜੌਬ ਲਈ ਕਰ ਰਹੇ ਹੋ। ਤੁਹਾਡੀ ਜੌਬ ਕੀ ਹੈ? ਇੱਕ ਸਟਿਮੂਲਸ ਆ, ਠੀਕ ਹੈ। ਜਿਹੜੇ ਤੁਸੀਂ ਮਿਹਨਤ ਕਰ ਰਹੇ ਹੋ, ਉਹ ਕੀ ਹੈ? ਰਿਸਪੌਂਸ ਨੇ, ਠੀਕ ਹੈ। ਉੱਦਾਂ ਹੀ ਜਿਹੜੀ ਕੈਟ ਸੀ, ਉਹਦੇ ਲਈ ਬਾਹਰ ਸਟਿਮੂਲਸ ਕੀ ਰੱਖਿਆ ਹੋਇਆ ਸੀ? ਦੁੱਧ ਰੱਖਿਆ ਹੋਇਆ ਸੀ। ਅਗਰ ਉਹ ਦੁੱਧ ਨਾ ਹੁੰਦਾ ਤਾਂ ਉਹ ਪਿੰਜਰੇ ਦੇ ਵਿੱਚ ਕੈਦ ਹੋ ਕੇ ਚੁੱਪਚਾਪ ਬੈਠੀ ਰਹਿੰਦੀ, ਠੀਕ ਹੈ। ਉਹ ਇੰਨੇ ਰਿਸਪੌਂਸ ਕਰਦੀ, ਉਹ ਕੋਸ਼ਿਸ਼ਾਂ ਕਰਦੀ? ਨਹੀਂ ਨਾ। ਉਹ ਰਿਸਪੌਂਸ, ਮਲਟੀਪਲ ਰਿਸਪੌਂਸ ਕਿਹਦੇ ਲਈ ਕਰ ਰਹੀ ਸੀ? ਸਟਿਮੂਲਸ ਲਈ, ਯਾਨੀ ਕਿ ਉਹ ਦੁੱਧ ਲਈ ਕਰ ਰਹੀ ਸੀ, ਠੀਕ ਹੈ। ਨੈਕਸਟ ਸੈਕਿੰਡ ਹੈਗਾ law of set or attitude, ਯਾਨੀ ਕਿ ਉਸ ਬਿੱਲੀ ਨੂੰ ਕੀ ਸੀ, ਮੈਂਟਲੀ ਤੌਰ ਤੇ ਪਹਿਲਾਂ ਸੈੱਟ ਕੀਤਾ ਗਿਆ ਸੀ ਤਾਂ ਕਿ ਉਹ ਉਸ ਪਿੰਜਰੇ ਦੇ ਅੰਦਰ ਕੋਸ਼ਿਸ਼ਾਂ ਕਰੇ ਬਾਹਰ ਨਿਕਲਣ ਦੀਆਂ। ਅਗਰ ਉਸ ਨੂੰ ਬਿੱਲੀ ਨੂੰ ਭੁੱਖ ਨਾ ਹੋਵੇ ਤਾਂ ਉਹ ਦੁੱਧ ਤੱਕ ਕਿਉਂ ਪਹੁੰਚਣਾ ਚਾਹੂਗੀ? ਅਗਰ ਉਸ ਨੂੰ ਭੁੱਖ ਹੁੰਦੀ ਤਾਂ ਹੀ ਉਹ ਦੁੱਧ ਤੱਕ ਪਹੁੰਚੂਗੀ। ਇਸ ਲਈ ਉਹਨੂੰ ਪਹਿਲਾਂ ਤੋਂ ਮੈਂਟਲੀ ਤੌਰ ਤੇ ਸੈੱਟ ਕੀਤਾ ਗਿਆ ਸੀ, ਠੀਕ ਹੈ। ਥਰਡ ਲਾਅ ਹੈਗਾ law of analogy. Law of analogy means ਪਿਛਲੀ ਚੀਜ਼ ਨੂੰ ਅਗਲੀ ਚੀਜ਼ ਨਾਲ ਜੋੜ ਕੇ ਆਪਾਂ ਕੋਈ ਵੀ ਚੀਜ਼ ਸਿਖਾਈਏ ਜਦੋਂ, ਪਿਛਲੀ ਚੀਜ਼ ਨੂੰ ਅਗਲੀ ਨਾਲ ਜੋੜ ਕੇ ਸਿਖਾਉਣਾ ਚਾਹੀਦਾ, ਠੀਕ ਹੈ। ਜਿਵੇਂ ਕਿ ਹੁਣ ਮੈਂ ਤੁਹਾਨੂੰ ਲਰਨਿੰਗ ਥਿਊਰੀਜ਼ ਪੜ੍ਹਾ ਰਹੀ ਹਾਂ, ਅਗਰ ਮੈਂ ਤੁਹਾਨੂੰ ਇੱਕ ਲਰਨਿੰਗ ਥਿਊਰੀ ਪੜ੍ਹਾ ਕੇ ਨੈਕਸਟ ਥਿਊਰੀ ਹੈ ਜਿਹੜੀ ਉਹ ਮੈਂ ਬਹੁਤ ਸਾਰੀ ਕਲਾਸਾਂ ਦੇ ਬਾਅਦ ਪੜ੍ਹਾਵਾਂ, ਕੀ ਤੁਹਾਨੂੰ ਉਹ ਉਨੀ ਸਮਝ ਲੱਗੂ ਜਿੰਨੀ ਕਿ ਇਸ ਥਿਊਰੀ ਤੋਂ ਬਾਅਦ ਅਗਲੀ ਥਿਊਰੀ ਪੜ੍ਹਾਵਾਂਗੇ ਜਦੋਂ ਉਨੀ ਸਮਝ ਲੱਗੂਗੀ? ਠੀਕ ਹੈ। ਮਤਲਬ ਕਿ ਇੱਕ ਤਰਤੀਬ ਦੇ ਵਿੱਚ ਕੋਈ ਵੀ ਕੰਮ ਸਿਖਾਉਣਾ ਤਾਂ ਐਨਾਲੋਗ ਕਰਕੇ ਸਿਖਾਉਣਾ, ਮਤਲਬ ਇੱਕ ਤਰਤੀਬ ਵਿੱਚ ਸਿਖਾਉਣਾ, ਠੀਕ ਹੈ। ਮਤਲਬ ਪਾਸਟ ਵਾਲੇ ਕੰਮ ਨੂੰ ਪ੍ਰੈਜ਼ੈਂਟ ਨਾਲ ਜੋੜ ਕੇ ਪੜ੍ਹਾਉਣਾ। ਕੋਈ ਵੀ ਚੀਜ਼ ਆਪਾਂ ਸਿਖਾਈਏ ਤਾਂ ਪਾਸਟ ਵਾਲੀ ਚੀਜ਼ ਨੂੰ ਪ੍ਰੈਜ਼ੈਂਟ ਨਾਲ ਜੋੜ ਕੇ ਸਿਖਾਉਣਾ, ਠੀਕ ਹੈ। ਇਹ ਹੁੰਦਾ law of analogy. Next fourth law ਹੈਗਾ ਸੀ law of associative shifting, means ਕਿ ਜੇ ਆਪਾਂ ਸਟਿਮੂਲਸ ਨੂੰ ਚੇਂਜ ਵੀ ਕਰ ਦਈਏ ਤਾਂ ਬਿੱਲੀ ਹੈ ਜਿਹੜੀ ਉਹ ਰਿਸਪੌਂਸ ਉਵੇਂ ਹੀ ਦਊਗੀ ਪਹਿਲਾਂ ਵਾਂਗ ਹੀ, ਠੀਕ ਹੈ, ਕਿਉਂਕਿ ਉਹ ਉਸ ਨੂੰ ਲਾਅ ਆਫ ਰੈਡੀਨੈਸ ਦੇ ਅਕੋਰਡਿੰਗ ਆਪਾਂ ਪ੍ਰਪੇਅਰ ਕੀਤਾ ਹੋਇਆ। ਅਗਰ ਆਪਾਂ ਉਸ ਦੇ ਸਟਿਮੂਲਸ ਨੂੰ ਚੇਂਜ ਵੀ ਕਰ ਦਾਂਗੇ, ਮਤਲਬ ਕਿ ਕੋਈ ਵੀ ਚੀਜ਼ ਹੋਰ ਰੋਟੀ ਵਗੈਰਾ ਜੋ ਵੀ ਰੱਖਾਂਗੇ, ਠੀਕ ਹੈ, ਉਹ ਉਸੇ ਤਰ੍ਹਾਂ ਹੀ ਰਿਸਪੌਂਸ ਦਊਗੀ ਪਹਿਲਾਂ ਵਾਂਗ ਹੀ, ਠੀਕ ਹੈ, ਪਰ ਉਹ ਚੀਜ਼ ਬਿੱਲੀ ਖਾਂਦੀ ਹੋਵੇ, ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ। ਜਿਵੇਂ ਕਿ ਆਪਾਂ ਉਸਨੂੰ ਬਟਨ ਦਬਾਉਣ ਤੇ ਉਹ ਦਰਵਾਜ਼ਾ ਖੁੱਲ੍ਹਦਾ ਸੀ, ਉਹ ਬਾਹਰ ਆਉਂਦੀ ਸੀ, ਉਸੇ ਤਰ੍ਹਾਂ ਹੀ ਆਪਾਂ ਉੱਥੇ ਕੋਈ ਬੈਲ ਲਗਾ ਦਈਏ ਤਾਂ ਉਹ ਕੀ ਹੈ, ਉਸ ਤਰ੍ਹਾਂ ਹੀ ਰਿਸਪੌਂਸ ਦਊਗੀ। ਉਹਨੂੰ ਹੌਲੀ ਹੌਲੀ ਪਤਾ ਲੱਗਣ ਲੱਗ ਜੂ ਕਿ ਇਸ ਬੈਲ ਦੇ ਥਰੂ, ਬੈਲ ਵਜਾਉਣ ਦੇ ਥਰੂ ਹੀ ਮੈਨੂੰ ਭੋਜਨ ਹੈ ਜਿਹੜਾ ਦਿੱਤਾ ਜਾਂਦਾ। ਉਸ ਬੈਲ ਦੀ ਉਡੀਕ ਵਿੱਚ ਰਹੂਗੀ, ਯਾਨੀ ਕਿ ਉਹ ਆਪਣਾ ਰਿਸਪੌਂਸ ਪਹਿਲਾਂ ਵਾਂਗ ਹੀ ਦਊਗੀ, ਠੀਕ ਹੈ। ਨੈਕਸਟ ਫਿਫਥ ਲਾਅ ਹੈਗਾ pre patency of element. Pre patency of element means ਕਿ ਆਪਾਂ ਉਸ ਸਟਿਮੂਲਸ ਨੂੰ ਇਦਾਂ ਚੇਂਜ ਕਰ ਦਈਏ ਕਿ ਜਿਹੜੀ ਚੀਜ਼ ਵੈਲਿਊਏਬਲ ਨਾ ਹੀ ਹੋਵੇ, ਉਹ ਬਿੱਲੀ ਫਿਰ ਕਿਉਂ ਰਿਸਪੌਂਸ ਦਊਗੀ? ਜੇ ਆਪਾਂ ਉਸ ਦੁੱਧ ਦੀ ਜਗ੍ਹਾ ਉਸ ਜਗ੍ਹਾ ਤੇ ਘਾਹ ਰੱਖ ਦਈਏ ਤਾਂ ਬਿੱਲੀ ਆਪਣਾ ਰਿਸਪੌਂਸ ਦਊਗੀ? ਨਹੀਂ ਨਾ, ਕਿਉਂਕਿ ਉਹ ਬਿੱਲੀ ਹੈ ਜਿਹੜੀ ਘਾਹ ਨਹੀਂ ਖਾਂਦੀ, ਇਸ ਲਈ ਉਹ ਆਪਣਾ ਰਿਸਪੌਂਸ ਹੈ ਜਿਹੜਾ ਉਹ ਨਹੀਂ ਦਊਗੀ। ਸਟਿਮੂਲਸ ਹੈ ਜਿਹੜਾ ਉਹੀ ਹੋਣਾ ਚਾਹੀਦਾ ਜਿਹੜਾ ਕਿ ਬਿੱਲੀ ਖਾਂਦੀ ਹੋਵੇ, ਠੀਕ ਹੈ। ਉਹ ਹੀ ਸਟਿਮੂਲਸ ਹੈ ਉਸ ਨੂੰ ਰਿਸਪੌਂਸ ਕਰਨ ਲਈ ਉਤੇਜਿਤ ਕਰੂਗਾ, ਠੀਕ ਹੈ। ਨੈਕਸਟ ਸਿਕਸਥ ਲਾਅ ਹੈਗਾ law of primacy. Primacy means ਜਿਹੜਾ ਕਿ ਆਪਾਂ ਫਸਟ ਵਿੱਚ ਕੰਮ ਕਰਦੇ ਆ। ਜਿਵੇਂ ਕਿਹਾ ਜਾਂਦਾ ਕਿ ਬਿਗਨਿੰਗ ਵਿੱਚ, ਸਟਾਰਟਿੰਗ ਵਿੱਚ ਜਿਹੜਾ ਵੀ ਕੰਮ ਆਪਾਂ ਕਰਦੇ ਆ, ਉਹ ਬਹੁਤ ਵਧੀਆ ਕਰਨਾ ਚਾਹੀਦਾ ਹੁੰਦਾ, ਠੀਕ ਹੈ। ਕੀ ਹੁੰਦਾ? ਲਾਅ ਆਫ ਪ੍ਰਾਈਮੇਸੀ। ਸਟਾਰਟਿੰਗ ਵਾਲਾ ਕੰਮ ਆਪਾਂ ਨੂੰ ਵਧੀਆ ਹੀ ਕਰਨਾ ਚਾਹੀਦਾ ਹੁੰਦਾ, ਮਤਲਬ ਸਟਾਰਟਿੰਗ ਹੈ ਜਿਹੜੀ ਕਿਸੇ ਵੀ ਕੰਮ ਦੀ ਬਹੁਤ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਆ। ਨੈਕਸਟ ਸੈਵਨਥ ਲਾਅ ਹੈਗਾ law of recency. Recency means recently ਕੀਤਾ ਗਿਆ ਕੰਮ। ਜਿਵੇਂ ਆਪਾਂ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਾਂ, ਜਿਵੇਂ ਹੁਣ ਤੁਸੀਂ ਪੜ੍ਹ ਰਹੇ ਹੋ, ਜਦੋਂ ਤੁਹਾਡਾ ਪੇਪਰ ਨਜ਼ਦੀਕ ਵਿੱਚ ਆਊਗਾ ਤਾਂ ਤੁਸੀਂ ਜਿਹੜਾ ਵੀ ਸਾਰਾ ਤੁਸੀਂ ਨੋਟ ਕੀਤਾ ਹੋਣਾ ਕਾਪੀਜ਼ ਦੇ ਉੱਪਰ, ਉਹ ਸਾਰਾ ਕੀ ਹੈ, ਇੱਕ ਵਾਰ ਰਿਵਾਈਜ਼ ਕਰ ਦਿਓ। ਕਿਸ ਲਈ? ਜਿਵੇਂ ਕਿਹਾ ਜਾਂਦਾ ਕਿ ਰੀਸੈਂਟਲੀ ਪੜ੍ਹਿਆ ਆਪਣੇ ਯਾਦ ਰਹਿ ਜਾਂਦਾ, ਠੀਕ ਹੈ। ਕੀ ਹੈ? Law of recency means recently revise ਕਰਨਾ ਉਸ ਚੀਜ਼ ਨੂੰ, ਠੀਕ ਹੈ। ਲਾਸਟ ਤੇ ਏਟਥ ਲਾਅ ਹੈਗਾ law of partial activity. Law of partial activity means parts ਵਿੱਚ ਡਿਵਾਈਡ ਕਰਨਾ। ਕਿਸੇ ਵੀ ਚੀਜ਼ ਨੂੰ ਪੜ੍ਹਾਉਣ ਲਈ ਜਾਂ ਸਿਖਾਉਣ ਲਈ ਕੀ ਹੈ, ਪਾਰਟਸ ਦੇ ਵਿੱਚ ਡਿਵਾਈਡ ਕਰਕੇ ਸਿਖਾਉਣਾ। ਜਿਵੇਂ ਕਿ ਇੱਕ ਬੱਚਾ, ਛੋਟਾ ਬੱਚਾ, ਅਗਰ ਆਪਾਂ ਨੂੰ ਉਹਨੂੰ ਐਡੀਸ਼ਨ ਸਿਖਾਉਂਦੇ ਹਾਂ, ਠੀਕ ਹੈ, ਐਡੀਸ਼ਨ ਸਿਖਾਉਣ ਲਈ ਉਹ ਥੋੜ੍ਹੀ ਆਪਾਂ ਨੂੰ ਤਿੰਨ ਤਿੰਨ ਜੋਟਿਆਂ ਵਾਲਾ ਐਡੀਸ਼ਨ ਦੇ ਦਾਂਗੇ। ਸਭ ਤੋਂ ਪਹਿਲਾਂ ਆਪਾਂ ਉਹਨੂੰ ਵਨ ਡਿਜਿਟ ਵਾਲਾ ਐਡੀਸ਼ਨ ਸਿਖਾਵਾਂਗੇ, ਫਿਰ ਉਹਨੂੰ ਟੂ ਡਿਜਿਟ ਵਾਲਾ, ਇਸ ਤਰ੍ਹਾਂ ਹੀ ਆਪਾਂ ਉਸਨੂੰ ਜਿਹੜੇ ਡਿਜਿਟ ਹੈ ਇਨਕਰੀਜ਼ ਕਰਦੇ ਜਾਵਾਂਗੇ, ਠੀਕ ਹੈ। ਮਤਲਬ ਕਿ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਸਿਖਾਉਣਾ, ਠੀਕ ਹੈ। ਇਹ ਸੀਗੀ ਈ ਐਲ ਥੋਰਨਡਾਈਕ ਦੁਆਰਾ ਦਿੱਤੀ ਗਈ ਟਰਾਇਲ ਐਂਡ ਐਰਰ ਥਿਊਰੀ, ਠੀਕ ਹੈ। ਇੱਕ ਡੈਫੀਨੇਸ਼ਨ ਤੁਸੀਂ ਲਿਖੋ, ਮਤਲਬ ਕਿ ਇਸ ਥਿਊਰੀ ਦੇ ਵਿੱਚ ਉਹਨੇ ਕਿਹਾ ਕੀ ਆ, ਕਈ ਵਾਰ ਪੇਪਰ ਦੇ ਵਿੱਚ ਉਹ ਵੀ ਪੁੱਛੀ ਜਾ ਸਕਦੀ ਹੈ। ਅਗਰ ਕਿਸੇ ਵੀ ਬੱਚੇ ਜਾਂ ਜੀਵ ਨੂੰ ਕਿਸੇ ਵੀ ਸਮੱਸਿਆ ਦਾ ਹੱਲ ਕਾਫੀ ਸੰਘਰਸ਼ਾਂ, ਯਤਨਾਂ, ਕੋਸ਼ਿਸ਼ਾਂ ਦੇ ਬਾਅਦ ਮਿਲੇ ਤਾਂ ਉਹ ਕਿਹੜੀ ਥਿਊਰੀ ਹੁੰਦੀ ਹੈ? ਟਰਾਇਲ ਐਂਡ ਐਰਰ ਥਿਊਰੀ, ਠੀਕ ਹੈ। ਅਗਰ ਕਿਸੇ ਵੀ ਬੱਚੇ ਜਾਂ ਜੀਵ ਨੂੰ ਕਿਸੇ ਵੀ ਸਮੱਸਿਆ ਦਾ ਹੱਲ ਕਾਫੀ ਯਤਨਾਂ ਤੇ ਸੰਘਰਸ਼ ਜਾਂ ਕੋਸ਼ਿਸ਼ਾਂ ਦੇ ਬਾਅਦ ਮਿਲੇ, ਕਿਸ ਥਿਊਰੀ ਦੀ ਗੱਲ ਕੀਤੀ ਜਾ ਰਹੀ ਹੈ? ਟਰਾਇਲ ਐਂਡ ਐਰਰ ਥਿਊਰੀ ਦੀ। ਮਤਲਬ ਜਿਵੇਂ ਜਿਵੇਂ ਆਪਾਂ ਟਰਾਇਲ ਹੈ ਜਿਹੜੇ ਵਧਾਉਂਦੇ ਜਾਂਦੇ ਆ, ਆਪਣੀ ਐਰਰਸ ਨੇ ਜਿਹੜੀਆਂ ਉਹ ਘਟਦੀਆਂ ਜਾਂਦੀਆਂ ਨੇ, ਠੀਕ ਹੈ। I hope ਤੁਹਾਨੂੰ ਸਾਰਿਆਂ ਨੂੰ ਇਹ ਥਿਊਰੀ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਸਮਝ ਲੱਗ ਗਈ ਹੋਣੀ। ਸੋ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।